ਸਰ ਹੱਦੀਪਿੰਡ ਕਾਲੀਆ ਵਿਖੇ ਘਰ ਦੇ ਪਿਛਲੇ ਪਾਸੇ ਬਣੇ ਪਾਰਕ ਦੇ ਵਿੱਚੋਂ ਮਿੱਟੀ ਲੈ ਕੇ ਕੰਧ ਦੇ ਨਾਲ ਲਗਾਉਣੀ ਵਿਅਕਤੀ ਨੂੰ ਮਹਿਗੀ ਪੈ ਕੇ ਪਾਰਕ ਦੇ ਮਾਲਕ ਨੇ ਸ਼ਰਿਆਮ ਗਲੀ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਮ੍ਰਿਤਕ ਵਿਅਕਤੀ ਦੀ ਕੰਧ ਵਿੱਚ ਪਾਣੀ ਪੈ ਰਿਆ ਸੀ ਅਤੇ ਉਸ ਦੇ ਵੱਲੋਂ ਮਿੱਟੀ ਲੈ ਕੇ ਨੀਂ ਦੇ ਨਾਲ ਪਾਈ ਜਾ ਰਹੀ ਸੀ ਜਿਸ ਦੇ ਚੱਲਦਿਆਂ ਗੁੱਸੇ ਵਿੱਚ ਆਏ ਵਿਅਕਤੀ ਨੇ ਗਲੀ ਦੇ ਵਿੱਚ ਸ਼ਰਿਆਮ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਮ੍ਰਿਤਕ ਦੀ ਪਛਾਣ ਕੇਵਲ ਦਾਸ ਪੁੱਤਰ ਨਰਾਇਣ ਦਾਸ ਦੇ ਰੂਪ ਵਿੱਚ ਹੋਈ ਹੈ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਿਅਕਤੀ ਮੌਕੇ ਤੋਂ ਫਰਾਰ ਹੋ ਗਿਆ ਉੱਥੇ ਥਾਣਾ ਬਲਟੋਹਾ ਦੀ ਪੁਲਿਸ ਅਤੇ ਡੀਐਸਪੀ ਪਿੱਖੀਪਿੰਡ ਮੌਕੇ ਤੇ ਪਹੁੰਚੇ ਅਤੇ ਕਾਨੂੰਨੀ ਕਾਰਵਾਈ ਆਰੰਭ ਕੀਤੀ ਹੈ ਪੁਲਿਸ ਨੇ ਇਸ ਸਬੰਧ ਦੇ ਵਿੱਚ ਤਿੰਨ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਹੈ ਮੇਰਾ ਨਾਮ ਰਾਮ ਲੁਕਸੀ ਜਿਹੜਾ ਝਗੜਾ ਆਇਆ ਕਿਸ ਕਾਰਨ ਕਰਕੇ ਝਗੜਾ ਆਇਆ ਜੀ ਇਹ ਮਿੱਟੀ ਦੇ ਖਾਤਰ ਕੋਠਿਆਂ ਨੇ ਕਰਤਾ ਤੁਸੀਂ ਆਪਣੀ ਮਿੱਟੀ ਨੂੰ ਆਪਣੇ ਆਪਣੀ ਮੇਮਗਰ ਮਿੱਟੀ ਪਾਰ ਇਸ ਹਾਂ ਮਿੱਟੀ ਨੇ ਜਿਹਦਾ ਕਤਲ ਹੋਇਆ ਕੀ ਲੱਗਦਾ ਤੁਹਾਨੂੰ ਓ ਕੇਵਲ ਸਿੰਘ ਜੇਠ ਕਿੰਨੀ ਉਮਰ ਸੀ ਉਹਦੀ ਜੀ ਉਹਦੀ ਉਮਰ 50 ਸਾਲ ਦੀ ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ 6 ਗੋਲੀਆਂ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਕੀ ਨਾਮ ਹੋਣਾ ਦਾ ਜੀ ਜਸਕਰਨ ਸਿੰਘ ਕਿਹੜੇ ਪਿੰਡ ਦਾ ਵਾਸੀ ਹੈ ਜੀ ਕਾਲੀਆ ਹੁਣ ਪੁਲਿਸ ਆਈ ਹੈ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ ਕੀ ਮੰਗ ਕਰਦੇ ਹੋ ਸਾਹਿਬ ਜੰਨੀ ਕਹਿੰਦੇ ਹਾਂ ਸਾਹਿਬਾਂ ਹੀ ਗਰੀਬ ਲੋਕ ਆਗੇ ਹਮ ਸਾਹਿਬ ਚਾਹੀਦਾ ਕਿਹੜਾ ਕਤਲ ਹੋਇਆ ਕਾਲੀ ਇਸ ਕਤਲੇ ਇੱਕ ਹੀ ਮਾਮਲਾ ਸਾਹਮਣੇ ਆਇਆ ਜੀ ਇੱਕ ਕ੍ਰਿਸ਼ਨ ਕੁਮਾਰ ਨੋਰਮਲ ਜਿਹਾ ਵਿਅਕਤੀ ਹੈ ਇਹਦਾ ਮਕਾਨ ਜਿਹੜਾ ਵਾ ਉਹ ਜਸਕਰਨ ਸਿੰਘ ਹੈਗਾ ਇੱਥੋਂ ਦਾ ਕਾਲੀਏ ਦਾ ਪਿਛਲੇ ਪਾਸੇ ਉਹਦਾ ਮਕਾਨ ਸੀ ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿਦਾ ਆਪਣੇ ਪਾਰਕ ਬਣਾਇਆ ਹੋਇਆ ਹੈ ਤੇ ਉਹਨੂੰ ਗਰੀਬ ਆਦਮੀ ਸੀ ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਈ ਨਾ ਥੋੜੀ ਥੋੜੀ ਮਿੱਟੀ ਲਾ ਲਈ ਇਸੇ ਰੰਜਸ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਿਸੰਸੀ ਪਿਸਤਲ ਉਹਦੇ ਨਾਲ 6 ਗੋਲੀਆਂ ਆਏ ਤੇ ਫਾਇਰ ਕੀਤੀਆਂ ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ ਇਹਨਾਂ ਦੇ ਮਦਈਆਂ ਦੀ ਜਿਹੜੇ ਅਸੀਂ ਸਟੇਟਮੈਂਟ ਰਿਪੋਰਟ ਕਰ ਲਈਏ ਤੇ ਐਫ ਆਈ ਆਰ ਦਰਜ ਕਰ ਰਹੇ ਆ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ ਕੌਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮਕਦਮਾ ਉਹ ਦਰਜ ਕੀਤਾ ਜਾ ਰਿਹਾ ਸਰ ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਮਕਦਮਾ ਇਹ ਕਿਹਨਾਂ ਨੇ ਨੂੰ ਲਖਾਇਆ ਵਾ ਇਹਦਾ ਜਿਹੜਾ ਜਸਕਰਨ ਸਿੰਘ ਆ ਜਿਹਨੇ ਗੋਲੀ ਚਲਾਈ ਆ ਤੇ ਦੂਜਿਆਂ ਨੇ ਦੀ ਮਾਂ ਤੇ ਜਿਹੜੀ ਘਰ ਵਾਲੀ ਆ ਜਿਨ੍ਹਾਂ ਨੇ ਇਹਨੂੰ ਧਮਕੀਆਂ ਦਿੱਤੀਆਂ